ਕਿੱਥੇ ਮਾਰਦੀ ਹੈ, ਦਸ ਫੁੱਟ ਦੂਰ ਪਾਣੀ ਮਾਰਦੀ ਹੈ ਮੋਟਰ।
ਇਹਦੀ ਲੋੜ ਕਿਆ ਹੈ?
ਹਾਂ, ਕਾਤੇ
ਉਹ ਜਿਹੜੀ ਵਿੱਕੀ ਨੇ ਮੈਂ ਮੈਂ ਰੱਖੀ ਵੀ ਹੋਈ ਲਿਆਵੇ ਇੱਕ ਮੁੱਕਦੀ ਨਹੀਂ।
ਕਾਤੇ?
ਹੋਰ ਕਿਆ, ਵਿੱਕੀ ਨੇ ਰੱਖੀ ਵੀ ਨਹੀਂ ਉੱਥੇ ਬੰਟੀ ਨੇ ਦੁਕਾਨ 'ਚ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਮੈਂ ਕੱਖ ਪਾਉਣੇ ਦਾ ਕੋਲ।
ਮੈਂ ਦੇਖਿਆ, ਅੱਛਾ ਕੌਫੀ ਵਾਲੀ ਮਸ਼ੀਨ, ਉਹ ਸਭ ਤੋਂ ਵਧੀਆ। ਫਰਕ ਹੈ। ਲਓ ਦੇਖ, ਡਬਲ ਹਿੱਸੇ ਵਾਲਾ ਜਾ ਰਿਹਾ ਹੈ।
ਕਿੰਨੇ ਫੁੱਟ ਹੋਊਗਾ ਇਹ?
ਬਾਈ ਦੇਖਦੇ ਹੋਣੇ ਵੀ ਅਸੀਂ ਪਰਾਲੀ ਚੱਕੂਗੇ।
ਉਹ ਗਾਹਾਂ ਲੰਘ ਗਏ, ਮੈਨੂੰ ਲੱਗਦਾ ਨੇ ਉਹ ਚੱਕਣੀ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਬਾਹਰ ਕਿਆਰੀਆਂ ਜੀ ਤਿਆਰ ਕਰਨ ਲੱਗਿਆ। ਬਾਹਰ ਖੇਤ ਬਿੱਲ ਉਹ ਆਪਣਾ ਬਾੜੇ ਕਣੀ ਸਾਫ ਸੁਥਰਾ ਜਿਹਾ ਕਰਿਆ। ਹੁਣ ਰੋਟਾਵੇਟਰ ਮਾਰ ਕੇ ਸੁਹਾਗਾ ਮਾਰਦੇ ਆ ਤੇ ਉਹ ਤੋਂ ਬਾਅਦ ਦੇਖਦੇ ਆ ਕਿਆਰੀਆਂ ਕਿਉਰੀਆਂ ਤਿਆਰ ਕਰੀਏ। ਲਸਣ ਹੋ ਗਿਆ ਆਪਣਾ, ਮੇਥੀ, ਪਾਲਕ, ਆਹ ਚੀਜ਼ਾਂ ਬੀਜੀਏ, ਮੇਥੇ, ਆਹ ਚੀਜ਼ਾਂ ਦੇਖਦੇ ਹਾਂ, ਕਰਦੇ ਹਾਂ ਤਿਆਰੀ। ਚਿੰਨਾ ਆ ਗਿਆ ਅੱਜ ਆਪਣੇ ਆਪਣਾ, ਹੁਣ ਸਵੇਰ ਤੇ ਚਿੰਨਾ ਮੇਰੇ ਨਾਲ ਆ। ਹੁਣ ਅਸੀਂ ਕੰਮ ਕਾਰ ਲੱਗੇ ਹੋਏ ਇੱਧਰ। ਮਸ਼ੀਨ ਗਈ ਹੈ ਸੁੱਕਾਂ ਪਰ, ਅੱਜ ਉੱਧਰ ਵੀ ਜੀਰੀ ਵੀ ਵੱਢਣੀ ਆਪਣੀ, ਪਹਿਲਾਂ ਕਿਸੇ ਹੋਰ ਦੀ ਵੱਢਣੀ, ਉਹ ਤੋਂ ਬਾਅਦ ਆਪਣੀ। ਪਾ ਲਿਆ ਰੂਟਾਵੇਟਰ ਆ ਮਿਲੋ ਜੀ ਫੋਰਮੈਨ ਨੇ। ਤੇ ਹੁਣ ਚੱਲਦੇ ਆਂ ਬਾਹਰ, ਕਰਦੇ ਆਂ ਤਿਆਰੀ। ਮਹਿੰਦਰੇ ਨਾਲ ਸੁਹਾਗਾ ਪਾਇਆ ਹੋਇਆ ਪਹਿਲਾਂ। ਉਹ ਬਾਈ, ਪਹਿਲਾਂ ਇਹਦੇ ਨਾਲ ਸੁਹਾਗਾ ਮਾਰ ਕੇ ਉਹ ਪਿੱਛੇ ਕਰੇ ਖੰਭੇ ਲਾਏ ਇੱਧਰ ਨਾਲ। ਆ ਫੂਸ ਜਿਹਾ ਕਰਿਆ ਇਕੱਠਾ, ਉਧਰ ਦੇ ਸਾਰੀਆਂ ਲੱਕੜੀਆਂ ਲੁੱਕੜੀਆਂ ਚੱਕਿਆ। ਹੁਣ ਸਾਰਾ ਬਹਿੰਦਾ ਕਰ ਲੈਣਾ ਬਾਈ, ਪੱਧਰਾ ਕਰਦੇ। ਉਹ ਚੱਕ ਕੇ ਉੱਧਰ ਰੱਖੀਆਂ, ਇਹਨੂੰ ਕਰਦੇ ਹੁਣ ਸਾਰਿਆਂ ਨੂੰ ਪੱਧਰਾ। ਮਾਰਦੇ ਆ ਰੂਟਾਵੇਟਰ ਇਹਨੂੰ। ਆ ਡੇਕਾ ਪਟਾਉਣੇ ਤੇ ਆਏ ਨਹੀਂ ਪੱਟਣਾ। ਮੈਂ ਕਿਹਾ ਆ ਵੀ ਪਟਾ ਦਈਏ ਇੱਧਰ, ਇਹ ਵੀ ਪਟਾ ਦਈਏ, ਦੋ ਤਿੰਨ ਉਹ ਖੜੀ ਪਈਆਂ ਲੱਗੀਆਂ। ਆਹਾ, ਆਹ ਪਟਾਉਣੀ ਦੀਆਂ ਪਰ ਆਏ ਨਹੀਂ ਪੱਟਣਾ। ਪਹਿਲਾਂ ਮੈਂ ਇਹਦੇ ਕਰਕੇ ਰੁਕ ਗਿਆ ਵੀ ਚੱਲ ਸਾਰਾ ਬਾਹ ਹੋ ਜਾਊਗਾ ਇਹ ਪੱਟਣਾ। ਚਿੰਨੇ ਆਇਆ ਤਾਂ ਹੈ ਨਹੀਂ ਡੇਕਾ ਨੂੰ। ਆ ਵੀ ਇੱਥੇ ਰੱਖ ਦੇ ਤੇ ਬਾਰੀ ਉਰੀ ਭੁੱਲ ਜਾਣੀ, ਉੱਧਰ ਰੱਖ। ਲਓ ਬਾਈ, ਇੱਕ ਵਾਰ ਬਾਹ ਕੇ ਉਧਰ ਨੀਵਾਂ ਤਾਂ ਮਿੱਟੀ ਪਰਾਂ ਖਿੱਚਤੀ ਤੇ ਹੁਣ ਫੇਰ ਬਾਹ ਦੇਣਾ, ਇਹਨੂੰ ਵੀ ਬਾਹ ਦੇਣਾ ਚੰਗੀ ਤਰ੍ਹਾਂ ਬਾਹ ਕੇ। ਹੁਣ ਸਾਰਾ ਬਾਈ ਆ ਹੋ ਗਿਆ। ਉਈਓ ਬਹੁਤ ਜ਼ਿਆਦਾ ਕਸੁਸਰਾ ਹੋਇਆ ਪਿਆ ਤਾਂ ਬਾਈ। ਤੇ ਫਿਰ ਇੱਧਰ ਕਿਆਰੀਆਂ ਤੇ ਕਰਦੇ ਆ ਤਿਆਰ। ਤੇ ਜੇ ਕਿਤੇ ਆਹ ਪੱਟ ਹੋ ਜਾਂਦੀ ਨਾ, ਐਨ ਵਧੀਆ ਸੁਹਾਗਾ ਸੁਹਾਗਾ ਵੱਢਣਾ, ਤਾਂ ਇਹਦੇ ਕਰਕੇ ਔਖਾ ਹੋ ਗਿਆ। ਕਈ ਦਿਨ ਹੋ ਗਏ ਕਿਸੇ ਨੂੰ ਹੱਲੇ ਤੱਕ ਨਹੀਂ ਆਇਆ। ਜਿੰਨੇ ਇੱਧਰ ਹੀ ਗਏ ਤੇ ਫਾਸ ਨੂੰ ਲਾਈ ਅੱਗ ਇੱਧਰ। ਆਹ ਫੂਸ ਯਾਰ ਉਹਨਾਂ ਨੂੰ ਕਹਿ ਦੇਣਾ ਜਿਹੜੇ ਉਹ ਕਰਦੇ ਆ, ਚੱਕਰੇ ਚੁੱਕਰੇ ਬਣਾਉਂਦੇ ਆ ਹਨਾ ਪਾਣੀ ਵਾਲਿਆਂ ਨੂੰ।
ਕਿ ਯਾਰ ਇਹਦੀ ਸੀਲ ਲੀਕ ਹੋ ਗਈ, ਉਹਨੂੰ ਕਹਿਣਾ ਯਾਰ ਉਹ ਪਿੱਛੇ ਉਹ ਪਾਉਣੀ ਆ ਰੋਟਾਵੇਟਰ ਵਾਲੇ ਪੇਟੀ ਵਾਲੀ। ਇੱਥੇ ਮਾਰਤਾ ਫੇਰ ਸੁਹਾਗਾ ਰੋਟਾਵੇਟਰ ਮਾਰ ਕੇ, ਤੇ ਸ਼ਾਫਟ ਬਾਹਰੇ ਪਈ ਆ, ਬਾਹਰੇ ਪਈ ਆ ਸੁਪਰ ਸੀਡਰ ਪਰ।
ਛਾਵੜ ਪਈ ਆ।
ਤੇ ਇੱਥੇ ਇੱਕ ਵਾਰ ਹੁਣ ਫੇਰ ਮਾਰ ਕੇ ਫੇਰ ਕਰਨਾ ਆ। ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਉਧਰ ਹਰਸ਼ਵੀਰ
ਪਾ ਸਤਿ ਸ੍ਰੀ ਅਕਾਲ ਜੀ।
ਹਰਸ਼ਵੀਰ ਆਇਆ ਹੋਇਆ। ਕਿਵੇਂ ਆ?
ਵਧੀਆ ਹੈ। ਇਹ ਕਹਿੰਦਾ ਪਾਥੀਆਂ ਪੱਥਣੇ ਨੂੰ ਕਰਦਾ। ਮੈਂ ਪਾਥੀਆਂ ਕਿਹਨੇ ਪੱਥਣੀਆਂ ਹੁਣ, ਚੁੱਲ੍ਹੇ ਬਾਲਦੇ ਆ।
ਪਾਥੀਆਂ ਬਾਈ, ਪਾਥੀਆਂ ਸੱਚੀ ਕਹਿੰਦਾ, ਪਾਥੀਆਂ ਬੀਬੀ ਨੂੰ ਬਾਈ ਚ ਡੈਥ ਹੋਈ ਸੀ ਨਾ, ਅੰਦਰ ਹਮਗਾ ਹਲੇ ਦੋ ਸਾਲ ਨਹੀਂ ਪਾਥੀਆਂ ਮੁੱਕਦੀਆਂ ਹੋਰ।
ਮੈਂ ਉਹੀ ਕਹਿੰਦਾ ਹਾਂ, ਤੈਨੂੰ ਉਹੀ ਦੱਸਦਾ ਮੈਂ, ਪਾਥੀਆਂ ਨੂੰ ਫੂਕਦਾ ਨਹੀਂ ਕੋਈ, ਸੈਂਟਰ 'ਤੇ ਚੱਲਦਾ ਸਾਰਾ ਕੁਝ।
ਹੂੰ ਉਹੀ ਗੱਲ ਹੈ ਨਾ, ਦੋ ਸਾਲ ਹਲੇ ਹੋਰ ਨਹੀਂ ਮੁੱਕ ਪਈਆਂ ਹੋਣੀਆਂ। ਸਿਆਲ ਸਿਆਲ ਹੁਣ ਮੱਕੀ ਦੀ ਰੋਟੀ ਜਾਂ ਸਾਗ ਬਣਨਾ ਜਾਂ ਸੇਕਣੇ ਨੂੰ ਮਾੜਾ ਮੋਟਾ।
ਪੱਥੀ ਜਾਂਦੀ ਸੀ ਬਹੁਤ ਪਾਥੀ।
ਹਾਂ, ਮੈਂ ਤੈਨੂੰ ਦੱਸ ਵੀ ਅੰਦਰ ਹਲੇ।
ਇਹ ਮੇਰੀ ਗੱਲ ਸੁਣ, ਸੈਂਟਰ 'ਤੇ ਬੈਠਦੀ ਸੀ, ਉਹ ਚੁੱਲ੍ਹੇ 'ਤੇ ਬੈਠਦੀ ਸੀ, ਚੁੱਲ੍ਹੇ ਚੱਲਦਾ ਸਾਰਾ ਬਾਗ ਬੁੱਲ੍ਹੇ ਪਰ।
ਹਾਂ, ਉਹ ਸਾਡੇ ਤਾਂ ਚੁੱਲ੍ਹਾ ਹੀ ਹੈ ਬਾਈ, ਇਹ ਕਾਹਨੂੰ ਕਹਿੰਦਾ ਤੂੰ। ਪਰ ਇੱਕ ਗੱਲ ਹੈ, ਰੋਟੀ ਦਾ ਸਵਾਦ ਹੈਗਾ ਚੁੱਲ੍ਹੇ ਦੀ ਦਾ।
ਸਵਾਦ ਤਾਂ ਚੁੱਲ੍ਹੇ, ਮੇਰੀ ਗੱਲ ਸੁਣ ਲੈ, ਚੁੱਲ੍ਹੇ ਦੀ ਰੋਟੀ ਦਾ ਸਵਾਦ ਚੁੱਲ੍ਹੇ ਦੀ ਹੀ ਹੈ।
ਹਾਂ, ਮੈਂ ਤੈਨੂੰ ਹੈ ਹੈ ਹਾਂ, ਹੁਣ ਪੱਕਣੀ ਆ ਸਿਆਲ ਚ ਮੱਕੀ ਦੀ ਰੋਟੀ ਹੋ ਗਈ, ਸਰੋਂ ਦਾ ਸਾਗ ਹੋ ਗਿਆ ਹੈ।
ਹਾਂ, ਚੁੱਲ੍ਹੇ ਦੀ ਰੋਟੀ ਚੁੱਲ੍ਹੇ ਦੀ ਉਹ ਹੈ ਲੜੀ ਆ। ਮੱਕੀ ਦਾ ਚੁੱਲ੍ਹੇ 'ਤੇ ਲੋਟ ਆਉਂਦੀ ਹੈ, ਮੱਕੀ ਦੀ ਚੁੱਲ੍ਹੇ 'ਤੇ ਲੋਟ ਆਉਂਦੀ ਹੈ।
ਹਾਂ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਇਹ ਹੁਣ ਹੈ। ਆ ਟਾਇਰ ਕੱਢਿਆ ਤਾਂ ਢੇਰ ਨੂੰ ਫਿਰ ਰੱਖ ਲੈਂਦੇ ਆ ਇਹਨੂੰ ਉਹ ਪਾਉਣੇ ਨੂੰ।
ਮੈਂ ਕੱਢਿਆ ਤਾਂ ਉਹ ਕਿਹਦੇ ਕੋਲ ਆ?
ਉਹ ਪਏ ਆ, ਅੰਦਰ ਪਏ ਆ ਦੋ।
ਜਿਹੜੇ ਮੈਂ ਕੱਢੇ ਤੇ ਜਦ।
ਤੇਰਾ ਨਹੀਂ, ਉਹ ਨਹੀਂ, ਉਹ ਉਹਦਾ ਖਤਮ ਹੋ ਗਿਆ ਤਾਂ ਜਦੇ, ਤਾਂ ਹੀ ਤਾਂ ਮੈਂ ਜਦੇ ਦੂਏ ਦੋ ਆ ਪਵਾਏ ਤੇ ਦੋ ਮੇਰੀ ਦੇ ਵੀ ਦੋ ਪਏ ਆ।
ਉਹ ਤੇ ਟਰਾਲੀ ਤੂੰ ਇਹਦਾ ਭਰ ਕੇ ਖੜਾ ਜਾਣੀ ਹੈ,
ਹਾਂ, ਭਰੀਆਂ ਖੜੀਆਂ ਟਰਾਲੀਆਂ ਦਾ ਵੇਚਣੀ ਆ ਇਹ।
ਵੇਚਣੀ ਹੈ, ਬਕਾ ਦਈਏ, ਪੈਸੇ ਨਗਦ।
ਹਾਂ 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 ਬਸ ਠੀਕ ਆ, ਵੇਚ ਦੇਂਗੇ।
ਠੀਕ ਹੈ। ਨਿੰਮੇ ਨੂੰ ਕਹਿੰਦਾ ਤਾਂ ਨਿੰਮਾ ਕਹਿੰਦਾ ਤੂੜੀ ਪੁੱਛਦਾ ਉਹਦਾ
ਨਿੰਮੇ ਨਿੰਮੇ ਇਹਨਾਂ ਨੂੰ ਤਾਂ ਬਾਈ ਕਿਹਾ ਤਾਂ ਮੈਂ। ਹਾਂ, ਉਹੀ ਆ ਇਹਦੀ। ਉਹ ਮੇਰੀ ਵਾਲੀ ਤੇ ਤਾਂ ਕ੍ਰੋਸ ਟੁੱਟਿਆ ਵਾ, ਇਹਨੂੰ ਕਿਹਾ ਤਾਂ ਕ੍ਰੋਸ ਫੜ ਲਿਆ ਹੀ, ਫੜ ਲਿਆ ਹੀ ਨਹੀਂ
ਜਾ ਹੀ ਨਹੀਂ ਹੋਇਆ ਹੈਗਾ, ਅਸੀਂ ਜਾਣਾ ਹੈ।
ਬਾਈ। ਠੀਕ ਆ, ਆ ਠੀਕ ਆ। ਹੁਣ ਉਹ ਗੱਲ ਸੁਣ, ਮੈਂ ਪੱਟ ਦਿਆ ਉਸ ਕੰਜਾ ਜਿਹੜਾ ਆਪਣਾ ਦੂਆ ਤਾਂ ਉੱਥੇ, ਉਹ ਵੀ ਪੱਟ ਦਿਆ।
ਵਧੀਆ ਹਾਂ, ਲੋੜੇ ਨਹੀਂ ਹੁਣ, ਚੱਲ ਠੀਕ ਹੈ।
ਠੀਕ ਆ, ਤੇ ਇੱਥੇ ਨੂੰ ਆਹ ਕਰ ਦੇਣਾ, ਆਹ ਲਾ ਦੇਣਾ ਉਰੇ ਨੂੰ ਐ ਡੰਡੇ 'ਚ ਜਾਨਵਰ ਵੜਨੇ ਤੇ ਹੈਂ।
ਡੰਡੇ ਲਾ ਦੇ, ਸਾਰਾ ਕੁਝ ਹੋ ਜਾਣਾ ਇਹਦੇ ਮੈਂ ਸਭ ਕੁਝ ਇੱਧਰ ਟਰੈਲੀ ਟੂਲੀ ਰਹਿਣ ਦੇ।
ਹਾਂ, ਲਸਣ ਪਿਆਜ਼ ਸਭ ਕੁਝ ਲਾ ਦੇਣਾ ਇੱਧਰ ਹੁਣ।
ਠੀਕ ਨੀ। ਹੁਣ ਜਾ ਆਉਂਗਾ ਨਾ ਇਹਨੂੰ, ਹੁਣ ਹੁਣ ਸੁਹਾਗਾ ਸੁੱਗਾ ਨਾ ਮਾਰੀ ਹੁਣ, ਜਿੰਦੇ ਨਾਲੇ ਪੱਧਰਾ ਕਰੀ ਕਿਆਰੀਆਂ, ਜਿੰਦੇ ਨਾਲੇ ਹੱਥ ਵਾਲੇ ਨਾਲ ਕਿਆਰੀਆਂ ਬਣਾਈਆਂ, ਪੱਧਰੀਆਂ ਕਰੀਆਂ।
ਹਾਂ, ਨਾ ਹੁਣ ਨਹੀਂ ਮਾਰਨਾ, ਪੱਧਰਾ ਜਿਹਾ ਹੋ ਗਿਆ ਜਿੰਦੇ ਨਾਲੇ ਕਰਾਂ ਇੱਕ ਵਾਰ। ਮੈਂ ਤਾਂ ਕਹਿੰਦਾ ਇੱਕ ਵਾਰ ਮਾਰ ਕੇ ਇੱਕ ਵਾਰ ਸਵਾਗਾ ਮੈਂ ਫੇਰ ਪੱਟ ਲੂੰਗਾ, ਹੋਰ ਪੱਧਰਾ ਹੋ ਜਾਂਦਾ ਨਾ।
ਦੇਖ ਲਈ ਜਦੋਂ ਕਰਨਾ।
ਬਹੁਤ ਉੱਚਾ ਨਹੀਂ ਮਾਰਦਾ ਬਾਈ, ਆਹ ਉੱਚਾ ਦਾ ਦੇਖ ਜਿੱਥੇ ਆ ਦੇਖ
ਆਹੋ, ਆ ਟਾਇਰ ਹੁਣ ਆਹ ਆਹ ਇਹਦਾ ਇਹ ਕੈੜਾ ਹੋ ਗਿਆ ਟਾਈਮ।
ਕਿਹੜਾ ਹੋ ਗਿਆ। ਹਾਂ, ਉਧਰ ਨੀਵਾਂ ਦਾ ਬਾਈ, ਬਾਲਣ ਬੁਲਣ ਬਹੁਤ, ਸੱਪ ਸੱਪ ਬਹੁਤ ਭਾਰੀ ਦਾ ਉੱਥੇ।
ਵਧੀਆ, ਹੁਣ ਸਾਫ਼ ਜਗ੍ਹਾ ਹੋ ਗਈ, ਠੀਕ ਨੀ?
ਹਾਂ ਯਾਰ, ਇਹ ਪੱਟ ਹੋ ਜਾਂਦੇ ਨੇ, ਇਹਦੇ ਕਰਕੇ ਐਨ ਪੱਧਰਾ ਹੋ ਜਾਣਾ ਦਾ।
ਵਾਹ,
ਲੈ ਉਹ ਬਾਈ ਆਹ ਦਰਖਤ ਦੱਸ ਕਿਆ ਹੈ ਆਹ?
ਕਿਹੜਾ? ਹਾਂ ਹਾਂ,
ਹਾਂ, ਦੇਖੀ ਕਿਆ ਹੈ।
ਸੱਤ ਪੱਤੀ ਆ ਇਹ, ਸੱਤ ਪੱਤੀ ਦਰਖਤ ਆ ਸ਼ਾਮ ਵਾਲਾ ਬਹੁਤ ਟੌਪ ਦਾ।
ਹੈਂ, ਉਹ ਕਿਆ ਹੁੰਦਾ? ਅੱਛਾ, ਮੈਂ ਤਾਂ ਕਿਤੇ ਚੀਕੂ ਵਾਂਗ ਲੱਗੀ ਜਾਂਦਾ।
ਨਾ ਨਾ ਨਾ, ਉਹੀ ਹੈ।
ਹਾਂ ਅੱਛਾ, ਹਾਂ
ਹਾਂ,
ਤੇ ਹੁਣ ਤਾਂ ਨਾ ਡੰਗਰ ਘਟਾ ਤੇ ਢੇਰ ਖੁੰਜੀ ਰੱਖ ਇੱਥੇ ਸਾਰਾ ਖੜਨੇ ਵਾਲਾ ਕਰ
ਉਹ ਮੈਂ ਤਾਂ ਸਮਾਂ ਮਿੱਟੀ ਪਾਈ, ਸਵਾਹ ਪਾਈ, ਇਹੀ ਉਹ ਕਰੀ ਜਾਂਦਾ, ਪਿੱਛੇ ਪਾਣੀ ਹੋ ਗਿਆ, ਮੜਾ ਨੀਵਾਂ ਰੱਖਿਆ ਤਾਂ ਉੱਥੇ ਗਿਆ ਹੀ ਨਹੀਂ ਇਹ।
ਉਹ ਲੋੜੇ ਨਹੀਂ ਹੈਗੀ ਯਾਰ, ਢੇਰ ਦੀ ਲੋੜ ਕਿਆ ਹੈ?
ਹਾਂ ਕਾਤੇ
ਉਹ ਜਿਹੜੀ ਵਿੱਕੀ ਨੇ ਮੈਂ ਮੈਂ ਰੱਖੀ ਵੀ ਹੋਈ ਲਿਆਵੇ ਇੱਕ ਮੁੱਕਦੀ ਨਹੀਂ।
ਕਾਤੇ?
ਹੋਰ ਕਿਆ, ਵਿੱਕੀ ਨੇ ਰੱਖੀ ਵੀ ਨਹੀਂ ਉੱਥੇ ਬੰਟੀ ਦਾ ਨੇ ਦੁਕਾਨ 'ਚ।
ਕੌਫੀ ਵਾਲੀ ਮਸ਼ੀਨ ਕਹਿੰਦਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਨਾ ਕੱਖ ਪਾਉਣੇ ਦਾ ਕੋਈ
ਮੈਂ ਦੇਖਿਆ, ਅੱਛਾ ਕੌਫੀ ਵਾਲੀ ਮਸ਼ੀਨ, ਉਹ ਸਭ ਤੋਂ ਵਧੀਆ।
ਨਾ ਕੱਖ ਪਾਉਣੇ ਨਾ ਪਾਣੀ ਪਿਲਾਉਣਾ, ਜਦੇ ਜਾਏ ਕਾਫੀ ਪੀ ਲੈ ਜਾ ਪੀ ਲੈ।
ਹਾਂ, ਬਟਨ ਦੱਬ ਜਦੇ ਮਿੰਟਾਂ 'ਚ ਚਾਹ ਚਾਹ ਪੀ ਲੈ। ਸਹੀ ਗੱਲ ਆ। ਉਹ ਗਿਆਰਾਂ ਹਜ਼ਾਰ ਦੀ ਆ ਉਹ, ਗਿਆਰਾਂ ਹਜ਼ਾਰ ਦੀ ਆ।
ਠੀਕ ਨਹੀਂ ਗੱਲ? ਹਾਂ, ਉਹ ਹੈ ਵਧੀਆ ਉਹ, ਜਿਹਦੇ ਭਈਏ ਲੱਗਦੇ ਨਾ ਲੋਟ ਹੈ।
ਹਾਂ ਹੈਂ, ਹਾਂ ਗਿਆਰਾਂ ਹਜ਼ਾਰ ਦੀ ਆ।
ਉਹ ਜਿਹੜੇ ਦੇ ਭਈਏ ਲੱਗਦੇ ਨਾ ਉਹਨੂੰ ਲੋਟ ਆ ਉਹ।
ਹਾਂ ਸਹੀ ਗੱਲ ਆ।
ਹਾਂ,
ਨਾ ਗੈਸ ਫੂਕਣਾ, ਪੈਕਟ ਆਉਣੇ ਆ ਉਹ।
ਹੋਰ
ਕਹਿੰਦਾ ਉਹ ਮੇਰੀ ਤਾਂ ਹੋਰ ਸਲਾਹ ਵੀ ਚੱਕ ਲਈਏ ਇੱਕ ਗੰਨੇ ਗੰਨੇ ਭਈਆਂ ਭਈਆਂ ਨੂੰ ਦੇ ਦੇਣੀ।
ਉਹ ਬੇਲੀਓ ਪਈ ਰਹਿੰਦੀ ਉਹਦੇ ਬਾਅਦ ਉਹਦੇ ਕੋਲ।
ਉਹ ਨਹੀਂ, ਆਪਣੀ ਨਵੀਂ ਲੈ ਭਈਆਂ ਨੂੰ ਦੇ ਦੇ ਵੀ ਆਪਣੀ ਪੀ
ਹਾਂ
ਭਈਏ ਸਾਲੇ ਘੜੀ ਕਬਾ
ਕੇ ਆ ਜਾ।
ਸਹੀ ਗੱਲ ਯਾਰ, ਗਿਆਰਾਂ ਹਜ਼ਾਰ ਦੀ ਹੈ, ਹੈ ਕਿ ਨਹੀਂ?
ਕਹਿੰਦੇ ਨੇ ਜਾ ਕਿਆ। ਹਾਂ ਹੂੰ,
ਗਿਆਰਾਂ ਹਜ਼ਾਰ ਦੀ ਹੈ। ਇੱਕ ਵਾਰੇ ਲੱਗਣੇ ਮੁੜ ਕੇ ਤਾਂ ਉਹ ਨੀਚੋਂ ਹੈ।
ਹੋਰ ਲੇਬਰ ਨੂੰ ਤਾਂ ਵਧੀਆ।
ਮੈਂ ਦੇ ਆ ਜੀ ਬਾਈ, ਉੱਥੇ ਦੇਖਦੇ ਆ ਕਿੰਨੇ ਕੁ ਨਾਲੇ ਖੇਤ ਦਾ ਪਤਾ ਲੱਗ ਜਾਊ।
ਉਹ ਮੈਂ ਤਾਂ ਜਾਇਆ ਬਾਈ, ਹੁਣ ਤੁਸੀਂ ਜਾਇਆ।
ਨਹੀਂ ਮੈਂ ਬੁਲਾਉਂਗਾ ਤੈਨੂੰ, ਨਾਲੇ ਮੇਰੇ ਖੇਤ 'ਚ ਪਤਾ ਲੱਗ ਜਾਊ।
ਮੇਰੀ ਗੱਲ ਸੁਣ, ਮੈਂ ਤਾਂ ਜਾਇਆ ਆਇਆ ਹੁਣ, ਹੁਣ ਨਹੀਂ ਮੈਂ ਤੇ ਜਾਣਾ, ਮੈਂ ਜਾਣਾ ਸੰਧਾਰਾ ਦੇਣ,
ਸੱਤਰ ਕਿ ਨਹੀਂ
ਉਹੀ ਚੱਲਿਆ ਹੁਣ ਮੰਡ 'ਚ ਦੇਖਣਾ।
ਮੈਂ ਜਾਣਾ ਚੱਕਰੇ ਲੈ ਕੇ, ਚੱਕਰੇ ਸੰਧਾਰੇ ਦੇਣ ਜਾਣਾ ਕੁੜੀਆਂ ਨੂੰ ਹੁਣ।
ਠੀਕ ਆ, ਮੈਂ ਵੀ ਹਾਲੇ ਵੰਡਣਾ ਮੈਂ ਤਾਂ।
ਠੀਕ ਹੈ, ਹੁਣ ਮੈਂ ਤੈਨੂੰ ਆਉਣਾ ਸ਼ਾਮ ਤਾਈਂ, ਸਿੱਧੀ ਗੱਲ ਹੈ। ਥੋੜਾ ਤੂੰ ਜਾਏ, ਅਸੀਂ ਤਾਂ ਜਾਏ ਦੇਖ ਆਏ ਵੀ ਪਰਸੋਂ ਤਾਈਂ ਚੱਲੂਗੀ ਮਸ਼ੀਨ, ਜੇ ਚੱਲਦੀ ਹੋਈ ਤਾਂ ਦੱਸ ਦੀ, ਟਰੇਲਾ ਜੁੜਿਆ ਖੜਾ ਹੈ, ਟਰੈਕਟਰ ਲੈ ਕੇ ਆ ਜਾਊਗਾ ਇੱਕ ਜਣਾ।
ਬਸ ਬਸ ਠੀਕ ਆ, ਬਸ ਠੀਕ ਆ।
ਨਹੀਂ ਹੈਗੀ ਕਿਹਦੀ ਵੱਢੀ ਜਾਊਂਗਾ, ਹਲੇ ਆਪਣੀ ਵੱਢਣੀ ਨੇ ਪੰਜ ਕਿੱਲੇ।
ਚੱਲਣੀ ਨਹੀਂ ਹੈਗੀ
ਨਾ ਨਾ ਕੋਈ ਨਹੀਂ, ਮੈਂ ਪਤਾ ਲੱਗ ਜੂ ਅੱਜ ਮੇਰੇ ਪਤਾ ਲੱਗ ਜੂਗਾ ਮੇਰੇ।
ਇਹ ਜਿਹੜੇ ਆਮ ਲੱਗਿਆ ਬਈ।
ਜੇ ਅੱਜ ਮੇਰੇ ਚੱਲ ਗਈ, ਔਖੀ ਚੱਲੀ ਤਾਂ ਤੇਰੇ ਹਲੇ ਦੋ ਦਿਨ ਨਹੀਂ ਚੱਲਦੀ ਫਿਰ।
ਤੈਨੂੰ ਉਹੀ ਦੱਸਦਾ ਮੈਂ,
ਮੈਂ ਪਰਸੋਂ ਨੂੰ ਵੱਢਣੀ ਆ।
ਮੈਂ ਤੈਨੂੰ ਕਿਆ ਕਹਦਾ, ਦੋ ਦਿਨ ਨਹੀਂ ਫਿਰ ਚੱਲਦੀ ਜੇ ਤੇਰੇ ਉਹ ਹੋ ਗਈ।
ਪਰਸੋਂ ਚੱਲੂਗੀ,
ਬਾਈ ਫਿਰ ਪਰਸੋਂ ਚੱਲ ਗਈ ਫਿਰ ਠੀਕ ਆ, ਮੈਂ ਚੱਲਾਂਗੇ।
ਪਰਸੋਂ ਚੱਲੂਗੀ।
ਟਰੈਕਟਰ ਵੀ ਦੋ ਨਾਲ ਨਿਕਲਣਾ, ਟਰਾਲਾ ਖੇਤ ਗਿੱਲੇ ਪਏ।
ਉਹ ਤਾਂ ਹੈ ਹੀ ਆ। ਚੱਲ ਫਿਰ ਚਿੰਨਿਆ ਆਪਣੇ ਚੱਲ ਪਈ ਮਸ਼ੀਨ, ਟਰਾਲਾ ਪਾਈਏ ਉਹਦੇ ਵਾਲਾ, ਇਹਨੂੰ ਖੋਲ ਅੰਦਰ ਇੱਧਰ।
ਚਲੋ ਭਾਈ ਮਾਰੋ ਸਲਫ, ਮਾਰੋ ਗੱਡੀ ਨੂੰ।
ਪਹਿਲਾਂ ਹੁਣ ਉਹ ਤੋਂ ਬਾਅਦ ਆਪਣੇ ਵੱਢੂਗਾ ਤੂੰ।
ਲੋ ਬਾਈ ਮੰਡ 'ਚ ਲੱਗ ਗਈ। ਜਿੰਨੇ ਮੈਂ ਟਰਾਲਾ ਲੈ ਕੇ ਆਇਆ, ਮੇਰੇ ਤੋਂ ਪਹਿਲਾਂ ਇਹਨਾਂ ਨੇ ਇੱਕ ਉੱਗੂ ਭਰ ਕੇ ਖੜੇ ਤੇ ਇੱਕ ਬਾਈ ਦੋ ਕਿੱਲਿਆਂ ਦਾ ਘੇਰਾ ਧਰ ਲਿਆ। ਇੱਕ ਹੋਇਆ, ਇੱਕ ਪੂਰਾ ਮੈਨੂੰ ਹੋਰ ਲੱਗਦਾ ਨਹੀਂ ਵੀ ਹੋ ਜਾਊਗਾ ਕਿੱਲੇ ਦਾ ਇੱਕ ਬੁੱਗੂ। ਮਤਲਬ ਕਿ ਆ ਜੀਰੀ ਖਰਾਬ ਆ, ਦੇਖੋ ਜਮੇ ਜੀਰੀ ਖਤਮ ਹੈ। ਦਸ ਕੁਇੰਟਲ ਕਿੱਲੇ ਦੀ ਆਊਗੀ ਇਹ ਮਸੋਂ, ਉਹ ਵੀ ਮੈਨੂੰ ਲੱਗਦਾ ਨਹੀਂ। ਮੈਂ ਤਾਂ ਟਰਾਲਾ ਵੀ ਬੜਾ ਪਾ ਲਿਆ ਸੰਤ ਵਾਲਾ, ਇੰਨਾ ਕੁ ਤਾਂ ਆਪਣੇ ਵਾਲੇ 'ਚ ਆ ਜਾਣਾ ਤਾਂ। ਐਸ ਐਮ ਐਸ ਲਾ ਤਿਆ ਬਾਈ, ਮੈਂ ਕਿਹਾ ਕਿਹੜਾ ਇਹਨੂੰ ਉਹ ਕਰੇਗਾ ਪਿੱਛੇ ਬਾਹ ਬੂ ਲਾਉਂਦੇ ਕਿੰਨਾ ਕੁ ਉਹ ਹੈ।
ਇੱਕਣੇ ਹੀ ਵਿੱਕੀ ਨਾ ਦੇ ਆ ਬਾਈ, ਬੁਰਾ ਹਾਲ ਹੋਇਆ ਪਿਆ। ਕਿਆ ਕਰੂਗੇ ਬਾਈ, ਖਰਚਾ ਵੀ ਭਈਆਂ ਦੀ ਲਵਾਈ ਲਵਾਈ ਆ, ਹੋਰ ਖਰਚਾ ਵੀ ਪੂਰਾ ਨਹੀਂ ਹੋਣਾ ਇਹਦੇ ਨਾਲ। ਐਤਕੀ ਦਾ ਰਗੜ ਤੇ ਬਾਈ ਇੰਨਾ ਝਾੜ ਬੜਾ ਟਰਾਲਾ ਲਿਆਂਦਾ।
ਬੜਾ ਹੀ ਲਿਆਂਦਾ ਹੁਣ।
ਮੈਂ ਕਿਹਾ ਲੈ ਵੀ ਦੇਖੀ ਜਾਊਗੀ। ਮੈਂ ਚੱਲ ਮੈਨੂੰ ਆਸ ਸੀ ਵੀ ਚੱਲ ਡੇਢ ਡੇਢ ਬੁੱਗੂ ਤਾਂ ਹੋਊਗਾ ਕਿੱਲੇ ਚੋਂ, ਵੀ ਚੱਲ ਫੇਰ ਕਾਹਨੂੰ ਦੂਈ ਨੂੰ ਖਿੱਚੂਗਾ, ਜੇ ਇੱਕ ਬੁੱਗੂ ਵੀ ਵੱਧ ਗਿਆ ਮੈਂ ਤਾਂ ਆਹ ਪਾ ਲਿਆ।
ਹਾਂ, ਐ ਐ ਡੇਢ ਕਿੱਲਾ ਹੀ ਆ ਇਹ।
ਕਿੱਲਾ ਕਿਉਂ ਆ ਵਾ, ਪੌਣੇ ਦੋ ਕਿੱਲੇ ਆ ਇਹ।
ਉਹ ਤੱਕ ਡੇਢ ਤਾਂ ਇੱਥੇ ਹੋਣਾ ਤੇਰਾ।
ਹਾਂ ਆ ਮੈਂ ਤਾਂ ਹੀ ਕਹਿਣਾ ਵੀ ਇੱਕ ਬੁੱਗੂ ਇੱਕ ਕਿੱਲੇ ਦੇ ਹੋਇਆ ਹੈ ਕਿ ਨਹੀਂ?
ਇੱਕ ਹੋਇਆ। ਹਾਂ,
ਝਾੜ ਤਾਂ ਠੀਕ ਹੈ।
ਝਾੜ ਤਾਂ ਠੀਕ ਹੈ, ਝਾੜ ਤਾਂ ਵਾਧੂ ਹੈ।
ਕਿਆ ਹੋ ਗਿਆ ਤਾਂ ਭਾਈ ਬਿਮਾਰੀ?
ਵਾਧੂ ਆ ਝਾੜ।
ਨਹੀਂ ਪਤਾ ਨਹੀਂ, ਪੁੱਛ ਲੈ ਕਿਆ ਹੋ ਗਿਆ, ਤੇਰੇ ਕੋਲੇ ਖੜੀ ਆ।
ਕਿਆ ਹੋ ਗਿਆ ਤਾਂ ਭਾਈ? ਕਹਿੰਦੇ ਕਿ
ਇਹ ਇੱਕ ਰੇਰੂ ਨਹੀਂ ਪਾਇਆ ਹੈਗਾ, ਅਸੀਂ ਬੀਜ ਰੱਖਣਾ ਇਹਦਾ।
ਪੁੱਛ ਲੈ ਹੈਂ,
ਕਹਿੰਦੇ ਟਾਈਮ ਨਾਲ ਦਵਾਈ ਬੁੱਧੀ ਨਹੀਂ ਦਿੱਤੇ, ਕਹਿੰਦੇ ਟਾਈਮ ਨਾਲ ਦਵਾਈ ਬੁੱਧੀ ਨਹੀਂ ਦਿੱਤੇ।
ਉਹ ਬੀਜ ਰੱਖਣਾ ਇਹਦਾ, ਬੀਜ ਰੱਖਣਾ ਇਹਦਾ।
ਪਾ ਦੇ ਪਾ ਦੇ ਉੱਥੇ
ਇੱਕ ਦੋ ਦੋ ਰੇ ਨਹੀਂ ਪਾਇਆ।
ਕਾਲੇ। ਪਰ ਬਾਈ ਚਲੋ ਕੋਈ ਗੱਲ ਨਹੀਂ, ਇਹਦਾ ਝਾੜ ਝੂੜ ਕਿਤੇ ਨਹੀਂ, ਅੱਗੇ ਇਸ ਵਾਰ ਨਹੀਂ ਅਗਲੀ ਵਾਰ ਆ ਜਾਊਗਾ।
ਉਹ ਪਿਛਲੀ ਵਾਰ ਬਥੇਰੇ ਝਾੜ ਤੇ, ਐਤਕੀ ਘਟ ਗਏ।
ਠੀਕ ਆ। ਉਹ ਉਹ ਬੰਦ ਉਹ ਬਾਈ ਦੇਖਿਆ ਕਾਲੇ ਅੱਜ ਕਿਆ ਹੋਇਆ ਹੈਂ, ਤੈਨੂੰ ਪਤਾ ਲੱਗਿਆ?
ਹਾਂ, ਦੇਖ ਲੈ ਉਹਦਾ ਭੈਣ
ਕਿਹਨੇ ਦੱਸਿਆ?
ਤਾਂ ਕੀ ਦੱਸਿਆ ਬਾਈ ਘਰਾਂ
ਹਾਂ ਮੈਂ ਸਵੇਰੇ ਕਰਿਆ ਬਾਈ। ਉਹ ਬਾਈ ਉਹ
ਕਿਆ ਹੋਇਆ?
ਮੇਰੇ ਪੀਸੀ ਦਾ
ਸੁਰਤਾਂ ਪਰ ਬਾਈ ਜਿਹੜਾ ਉਹ ਫਾਰਮ ਆ ਜਿਹਦਾ ਮੈਂ ਉਦੋਂ ਵੀਡੀਓ ਬਣਾਈ ਤੀ ਬਾਈ, ਮੁਰਗੀਆਂ ਵੀ ਦਿਖਾਏ ਤੇ ਕਬੂਤਰ ਰੱਖਿਆ ਹੋਇਆ।
ਆ ਸਾਹਮਣੇ ਆ ਜਿਹੜਾ।
ਹਾਂ ਸਵੇਰੇ ਮੈਂ ਚਲਾ ਕੇ ਛੇ ਵਜੇ ਘਰ ਨੂੰ ਜਾ ਰਿਹਾ ਤਾ, ਜਾਂਦੇ ਜਾਂਦੇ ਨੂੰ ਅਟੈਕ ਆ ਗਿਆ ਮੋਟਰਸਾਈਕਲ ਪਰ, ਗਿਰ ਗਿਆ।
ਹਾਂ।
ਮੈਨੂੰ ਆਇਆ ਫੋਨ ਛੇ ਵਜੇ, ਮੈਂ ਕਿਹਾ ਹਾਂ ਮੈਨੂੰ ਫੋਨ ਆਇਆ, ਕਹਿੰਦਾ ਬਾਈ ਆਹ ਬੰਦੇ ਤੁਹਾਡਾ ਨਾ ਪਤਾ ਨਹੀਂ ਦੌਰਾ ਦੂਰਾ ਪੈ ਗਿਆ ਵੀ ਗਿਰ ਗਿਆ ਉਰੇ, ਵੀ ਬੰਦਾ ਹਿਲਜੁਲ ਵੀ ਨਹੀਂ ਕਰਦਾ।
ਤੈਨੂੰ ਡਾਇਲ ਕਰਿਆ ਵਾ ਹੁਣ ਨੰਬਰ ਅਗਲੇ ਨੇ।
ਮੈਂ ਕਿਹਾ ਮੇਰੇ ਕੋਲ ਨਾਮ ਨਹੀਂ ਸੇਵ ਕਰਿਆ ਪਤਾ।
ਐਦਾਂ ਹੀ ਦਾ
ਤੇ ਮੈਂ ਕਿਹਾ ਯਾਰ ਕੌਣ ਆ? ਕਹਿੰਦਾ ਦੋਜੀ ਹੈ। ਮੈਂ ਕਿਹਾ ਕਿਤੇ ਮੇਰਾ ਦੋਜੀ ਹੈ ਵੀ ਉਹਨੇ ਨਾਮ ਸੇਵ ਕਰਿਆ ਹੋਵੇ। ਬਈ ਮੈਂ ਫੇਰ ਮਿਲਾਇਆ, ਮੈਂ ਕਿਹਾ ਨਹੀਂ ਮੇਰੇ ਦੋਜੀ ਦਾ ਤਾਂ ਨੰਬਰ ਹੈ ਨਹੀਂ ਇਹ। ਮੈਂ ਨੰਬਰ ਬੁਲਾਇਆ, ਉਹਦੇ 'ਤੇ ਲਿਖ ਕੇ ਆ ਗਿਆ ਟੋਨੀ ਟੋਨ ਟੋਨੇ ਬਾਈ, ਟੋਨੀ ਸੁਰਤਾਪੁਰ ਫਾਰਮ।
ਟੋਨੀ ਟੋਨੀ
ਫੇਰ ਮੈਨੂੰ ਯਾਦ ਆਇਆ, ਮੈਂ ਅੱਛਾ ਉਹ ਬਾਈ ਦਾ ਹੈ। ਫਿਰ ਮੈਂ ਜਦੇ ਪੱਪੀ ਬਾਈ ਨੂੰ ਕਰਿਆ ਕਿ ਇਹ ਤਾਂ ਜਾਣਦੇ ਆ, ਨਾਲ ਰਹਿੰਦੇ ਆ, ਤਾਂ ਬਾਈ ਉੱਤੇ ਫਿਰ ਉਹਨਾਂ ਨੂੰ ਲੈ ਗਏ।
ਆਹੀ
ਪਰ ਬਾਈ ਦੇਖ ਲਓ ਬਾਈ ਪੂਰਾ ਹੋ ਗਿਆ ਉਹ। ਮੈਂ ਕਹਿੰਦਾ ਵੀ ਇੰਨੀ ਤਕੜਾ ਸਿਹਤ ਇੰਨੀ ਵਧੀਆ, ਮੈਂ ਕਹਿੰਦਾ ਗੱਲ ਛੱਡ ਦਿਓ ਹੈਂ।
ਲੱਗਦਾ ਨਹੀਂ ਤਾਂ ਹੈਗਾ, ਲਾਲ ਪਿਆ ਤਾਂ
ਤੇ ਦੇਖ ਲਓ ਜਾਂਦੇ ਜਾਂਦੇ ਮੋਟਰਸਾਈਕਲ 'ਤੇ ਬਾਈ ਅਟੈਕ ਆ ਗਿਆ।
ਡੈਗਨ ਫਰੂਟ ਜੇ ਨਹੀਂ ਲਾਇਆ ਉਹ।
ਨਾ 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 ਉਹਨੇ ਤਾਂ ਬੁੱਲਰ ਲਾਏ ਹੋਏ ਆ, ਉਹ ਇੱਕ ਕਿੱਲਾ ਏ, ਬਾਕੀ ਗੈਂ ਰੱਖੀ ਵੀ ਆ ਉਹ ਤੇਰੇ ਸਾਹਮਣੇ।
ਹਾਂ, ਜਿਹੜਾ ਉੱਥੇ ਤਾਂ ਜਿੱਥੇ ਵੱਢ ਗਿਆ ਤੇ ਆਪਾਂ ਉੱਥੇ, ਉਹ ਉਹਦਾ ਨਹੀਂ ਤਾਂ ਹੈਗਾ।
ਕਿਆ ਨਹੀਂ ਨਹੀਂ ਉਹਦਾ ਨਹੀਂ ਹੈਗਾ ਉਹ।
ਅੱਛਾ, ਉਹ ਤਾਂ ਬਾਈ ਦਾ ਉਹੀ ਹੈ।
ਉਹਦਾ ਉੱਥੇ ਕਹਿਣ ਆਇਆ ਤਾਂ ਵੀ ਆ ਕਿੰਨੀ ਕੁ ਦੇਰ ਤੱਕ ਆ ਜਾਊਗਾ। ਉਦਣੇ ਮੇਰਾ ਨੰਬਰ ਸੇਵ ਕਰਿਆ ਤਾ ਉਹਨੇ।
ਅੱਛਾ,
ਉਹ ਦੇਖੀ ਲਾ ਨਾ ਦੇਈ ਕਿਤੇ।
ਆਹੀ ਇਹਦੇ ਬੂਟੇ,
ਲੈ ਬਾਈ ਡੇਢ ਕੁ ਬੁੱਗੂ ਹੋ ਗਿਆ ਸੁੱਖ ਨਾਲ ਹੈਂ।
ਉਹ ਬੂ ਉਹ ਬੂਟੇ ਇਹਦੇ ਹੀ ਹੈ।
ਹਾਂ ਬਾਈ ਦੇ ਹੀ ਆ।
ਦੇਖ ਲੈ ਬਾਈ, ਬੰਦੇ ਦਾ ਕੋਈ ਪਤਾ ਨਹੀਂ ਅੱਜ। ਚਲੋ ਕੋਈ ਗੱਲ ਨਹੀਂ, ਝਾੜ ਝੂੜ ਤਾਂ
ਘੱਟ ਵੱਧ ਚੱਲਦਾ ਰਿਹਾ।
ਆ ਕਿਤੇ ਨਹੀਂ ਚੱਲੀ ਜਾਊਗੀ, ਇਹ ਤਾਂ ਤੰਦਰੁਸਤੀ ਚਾਹੀਦੀ ਆ। ਹੈ
ਹਾਂ,
ਬਾਈ, ਪਤਾ ਹੀ ਨਹੀਂ ਲੱਗਦਾ ਬਾਈ ਹੁਣ ਕਿਆ ਹੈ ਕਿਆ ਨਹੀਂ ਸਰੀਰ 'ਚ। ਹੁਣ ਦੇਖੋ ਬੰਦਾ ਮੈਸਾਂ ਚੋ ਕੇ ਦੁੱਧ ਲੈ ਕੇ ਘਰ ਨੂੰ ਜਾ ਰਿਹਾ ਤਾ ਆਪਣੇ, ਮਤਲਬ ਮੱਝਾਂ ਇੱਥੇ ਰੱਖੀ।
ਇੱਕ ਦੇਖੀ ਬਾਈ, ਜਿਹੜਾ ਬੰਦਾ ਜ਼ਿਆਦਾ ਤੜਕੇ ਨੂੰ ਉੱਠਦਾ, ਅਟੈਕ ਉਹਨੂੰ ਜ਼ਿਆਦਾ ਹੁੰਦੇ ਆ।
ਹਾਂ,
ਸਾਡੇ ਬਾਪੂ ਨੂੰ ਵੀ ਤਾਂ ਹੁੰਦੇ ਹਨਾ, ਬਾਪੂ ਨੂੰ ਵੀ ਅਟੈਕ ਹੈ ਸਾਡੇ ਨੂੰ, ਉਹ ਵੀ ਸਬਜ਼ੀ ਲੈ ਕੇ
ਉਹ ਐ ਨਾ ਕਰ ਯਾਰ, ਹੈ ਐ ਨਾ ਨਾ ਕਰ, ਹੁਣ ਐ ਤਾਂ ਅਸੀਂ ਵੀ ਉੱਠਦੇ ਹਾਂ।
ਤੂੰ ਡਰ ਗਿਆ ਪਹਿਲਾਂ ਹੀ।
ਉਹ ਨਹੀਂ ਇਹ ਹਾਂ,
ਮੈਨੂੰ ਬੰਦੇ ਨੇ ਕਿਹਾ ਇੱਕ ਨੇ, ਕਹਿੰਦਾ ਦੇਖੀ ਅਟੈਕ ਉਹਨੂੰ ਜ਼ਿਆਦਾ ਹੋਊਗਾ ਜਿਹੜੇ ਤੜਕੇ ਨੂੰ ਉੱਠਦੇ ਆ ਜ਼ਿਆਦਾ।
ਉਹ ਐ ਤਾਂ ਬਹੁਤ ਛੇਤੀ ਉੱਠਦੇ ਆ, ਅਸੀਂ ਤਾਂ ਫੇਰ ਲੇਟ ਉੱਠਦੇ ਆ, ਹੈ ਕਿ ਨਹੀਂ? ਬਾਪੂ ਦਾ ਰੂਟੀਨ ਥੋੜਾ ਤਾਂ, ਬਾਪੂ ਨੇ ਉੱਠਣਾ ਤਾਂ ਜਦ
ਆਹੋ
ਸਬਜ਼ੀ
ਸਬਜ਼ੀ ਲਾਈ ਵੀ ਹੁੰਦੀ ਸੀ, ਸਬਜ਼ੀ ਮੰਡੀ ਲੈ ਕੇ ਜਾਣੇ ਆ ਜਦੋਂ, ਨਹੀਂ ਤੇ ਜਦ ਤੱਕ ਸਬਜ਼ੀ ਸੁਬਜ਼ੀ ਕੁਛ ਨਹੀਂ ਚੱਲਦਾ ਫਿਰ ਤਾਂ ਬਾਪੂ ਪੰਜ ਵਜੇ ਉੱਠਦਾ ਤਾ,
ਆਹੋ ਜਦੀ ਹਾਂ। ਤੇ ਇਹ ਵੀ ਦੇਖ ਲੈ, ਆਪਾਂ ਨੂੰ ਤੜਕੇ ਉੱਠਣੇ ਵਾਲਾ ਤਾਂ, ਇਹ ਵੀ ਤੜਕੇ ਨੂੰ ਉੱਠਣੇ ਵਾਲਾ ਤਾਂ
ਸਮਝੇ? ਹੈਂ ਹਾਂ, ਇਹਨੇ ਚਾਰ ਵਜੇ ਮੈਸਾਂ ਚੋਣੇ, ਕਹਿੰਦਾ ਪੰਜ ਵਜੇ, ਸਾਢੇ ਚਾਰ ਉੱਠ ਕੇ ਪੰਜ ਵਜੇ ਮੈਸਾਂ ਚੋ ਕੇ। ਬਾਈ ਕਿਆ ਕਹਿ ਦਈਏ, ਕੁਛ ਨਹੀਂ ਬਾਈ ਸਰੀਰ ਦਾ ਪਤਾ ਹੈ ਕਿ ਨਹੀਂ?
ਕਲ ਚ
ਕੋਈ ਗੱਲ ਨਹੀਂ, ਇਹ ਤਾਂ ਤੰਦਰੁਸਤੀ ਚਾਹੀਦੀ ਐ। ਐਤਕੀ ਘਟ ਗਿਆ, ਅੱਗੇ ਨੂੰ ਫੇਰ ਹੋ ਜਾਊਗਾ।
ਬਾ।
ਪਤਾ ਨਹੀਂ ਕਿੱਧਰ ਘਾਟੇ ਵਾਧੇ ਪੂਰਾ, ਕਿਤੇ ਜਮਾ ਹੀ ਖਤਮ ਹੋ ਗਈ, ਹੈ ਕਿ ਨਹੀਂ?
ਹੂੰ ਆ ਤਾਂ ਫਿਰ ਵੀ ਚੰਗੀ ਐ।
ਹਾਂ,
ਹੌਸਲਾ ਰੱਖ ਦੇ ਮੜਾ ਜਿਹਾ।
ਹੌਸਲਾ ਹੀ ਹੈ, ਹੋਰ ਹੋਣਾ ਕਿਆ ਹੈ, ਹੌਸਲਾ ਹੀ ਹੈ ਬਾਈ।
ਹੌਸਲਾ ਹਾਂ।
ਐਸ ਐਮ ਐਸ ਲਵਾਤਾ ਉਰੇ, ਮੈਂ ਕਿਹਾ ਕੋਈ ਕਟਰ ਨਹੀਂ ਮਾਰਨਾ, ਵਿੱਚੇ ਪਾਉਣੀ। ਕਿੰਨੀ ਕੁ ਪਰਾਲੀ ਹੈ? ਜੇ ਤਾਂ ਪਰਾਲੀ ਜ਼ਿਆਦਾ ਹੁੰਦੀ ਹੈ, ਮੈਂ ਕਹਿੰਦਾ ਚੱਕ ਦੋ, ਉਹ ਹੋਰ ਖਿਣ ਜੂਗਾ ਹਨਾ।
ਮੈਂ ਤਾਂ ਕਹਿੰਦਾ ਹੋਰ ਉੱਪਰ ਚੱਕ, ਹੋਰ ਉੱਪਰ ਚੱਕ ਦਈਏ ਮਾੜੀ ਜੀ।
ਉਹ ਉੱਥੇ ਚੱਕੋ ਆਇਓ, ਉਹਨੂੰ ਕਹਿਣਾ
ਤੇਰਾ ਖਤਮ ਹੋ ਗਿਆ।
ਇਹਨੂੰ ਵੱਡੋ ਪਹਿਲਾਂ, ਇਹਨੂੰ ਕਹਿ ਬੜਾ ਹੱਥ ਮਾਰ ਕੇ ਚਿੰਨੇ
ਚੱਲ ਤੂੰ ਭੱਜ ਜੂਗਾ।
ਚੱਕ ਲੈ। ਦਾਤੀ ਚੱਕੀ ਨਹੀਂ ਹਾਲੇ, ਉਹ ਹਾਲੇ ਤੱਕ ਦਾਤੀ ਨੀ ਚੱਕੀ। ਕਹੀ ਵੀ ਉੱਥੇ ਗੇਰੀ ਵੀ ਤਾਂ ਕਿਆ ਕਰੀ ਜਾਂਦਾ,
ਕੱਢਿਆ ਨਹੀਂ ਹੈਗੀ ਆ ਤੂੰ ਤੇਰੇ ਕੋਲ ਉਹ ਦੇ ਖੜੀ।
ਕਹੀ ਕਿੱਥੇ ਆ? ਹੁਣ ਚੱਕ ਤਾਂ ਭੁੱਲ ਜਾਣਾ, ਚੱਕ ਲਈ ਉਹਨੂੰ। ਹੁਣ ਉਹ ਇੱਧਰ ਲੱਗ ਵੀ ਤੇ ਪਹਿਲਾਂ ਵੱਢੂਗੇ। ਦੇਖੋ ਬਈ ਜਮਾਂ ਹੀ ਛਿੱਦਮ ਛਿੱਦੀ ਪਈ ਆ ਬਿਮਾਰੀ ਆ, ਦੇਖ ਲਓ, ਕੁਛ ਨਹੀਂ ਛੱਡਿਆ ਹੋਇਆ। ਆ ਲਓ, ਖਤਮ ਪਈ ਆ ਜੀਰੀ ਇਹ। ਤੇ ਬਾਈ ਨਾ ਤਾਂ ਇਹਦਾ ਪਤਾ ਲੱਗਿਆ ਬਿਮਾਰੀ ਦਾ ਵੀ ਕਿਆ ਕਾਰਨ ਹੈ, ਕਿਹੜੀ ਬਿਮਾਰੀ ਆ, ਇਹਦਾ ਨਹੀਂ ਬਈ ਪਤਾ ਲੱਗਦਾ ਹੈਗਾ। ਬਾਕੀ ਨਾ ਬਈ ਅੱਜ ਕੱਲ੍ਹ ਆ ਪਤਾ ਲੱਗਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਅਟੈਕ ਦੀ ਬਿਮਾਰੀ ਚੱਲੀ ਹੋਈ ਆ। ਬਾਈ ਬਾਈ ਨਾਲ ਵੀ ਬਿਲਕੁਲ ਬਾਪੂ ਵਾਲਾ ਸੇਮ ਸੀਨ ਹੋਇਆ, ਜਿਵੇਂ ਬਾਪੂ ਜੀ ਟਰੈਕਟਰ ਖੜਾ ਕੇ ਬਸ ਮੰਡੀ ਨੂੰ ਉੱਧਰ ਜਾ ਰਹੇ ਤੇ ਜਾਂਦੇ ਜਾਂਦੇ ਬੈਠ ਗਏ। ਇੱਕ ਨਾ ਬਾਈ ਦੇਖ ਲਓ ਮੋਟਰਸਾਈਕਲ 'ਤੇ ਜਾਂਦਾ ਜਾਂਦਾ ਬਸ ਅਟੈਕ ਆ ਗਿਆ ਬਈ, ਗਿਰ ਗਿਆ। ਨਾਲੇ ਹੈ ਸਲੋ ਤਾਂ ਇੰਨਾ ਸ਼ੁਕਰ ਬਾਈ, ਪਿੱਛੇ ਦੱਸਦੇ ਬੰਦੇ ਵੀ ਬਾਈ ਹੈ ਸਲੋ ਤਾਂ ਤੇ ਪਰ ਉਕਣੇ ਗਿਰ ਗਿਆ, ਅਟੈਕ ਆ ਗਿਆ। ਦੇਖੋ ਅਸੀਂ ਸ਼ੁਕਰ ਮਨਾਉਂਦੇ ਆ ਬਾਈ ਇਹੀ ਵੀ ਜਦ ਬਾਪੂ ਜੀ ਨੂੰ ਇੱਕਣਾ ਹੋਇਆ ਮੰਡੀ ਜਾ ਕੇ ਉੱਥੇ ਆ ਹੋਇਆ, ਜੇ ਕਿਤੇ ਰਸਤੇ 'ਚ ਜਾਂਦੇ ਜਾਂਦੇ ਟਰੈਕਟਰ ਨੂੰ ਇੱਕਣਾ ਹੋ ਜਾਂਦਾ ਨਾ ਤਾਂ ਬਾਈ ਬੜਾ ਔਖਾ ਤਾਂ। ਦੇਖੋ ਮੋਟਰਸਾਈਕਲ ਪਰ ਤਾਂ ਬਾਈਕ ਦੇ ਅਟੈਕ ਆਇਆ, ਗਿਰ ਗਿਆ, ਰੁਕ ਗਿਆ। ਟਰੈਕਟਰ ਨੇ ਤਾਂ ਬਾਈ ਰੁਕਣਾ ਵੀ ਨਹੀਂ ਤਾਂ ਕਿੱਥੇ ਕਿਆ ਹੋਣਾ ਤਾਂ। ਤੇ ਸੋ ਹੋਰ ਗੱਲਾਂ ਹੋਣੀਆਂ ਨੇ ਤੇ ਬਾਈ ਆਹ ਚੀਜ਼ ਦਾ ਨਹੀਂ ਪਤਾ ਲੱਗਦਾ ਇਹ। ਲੈ ਉਹ ਕਰਤਿਆ ਸਿੱਧਾ ਹੀ ਹੁਣ ਹੈ।
ਆਹ ਤਾਂ ਹਵਾ ਦਾ ਰੁੱਖ ਇੱਧਰ ਜਾਂ ਉੱਧਰ ਤੇ ਇੱਧਰ ਆਉਣਾ, ਫਿਰ ਦੇਖੀ ਕਿੱਥੇ ਤੱਕ ਜਾਣਾ ਇਹਨੇ ਬਾਈ।
ਹਾਂ ਫੇਰ ਖੰਡਾਉਣਾ ਇਹਨੇ ਹੈ,
ਆਹੋ ਮਸ਼ੀਨ ਦੇ ਮੂਹਰੇ ਨਹੀਂ ਜਾਂਦਾ, ਦੇਖ ਲੈ ਕਰਦਾ।
ਅੱਗੇ ਜਾਂਦਾ ਕਰਦਾ ਦੇਖ ਲੈ। ਇਹ ਹੁਣ ਇਹਨੇ ਦੂਰ ਤੱਕ ਖੰਡਾ ਦੇਣਾ। ਇੱਕ ਨਾ ਪੱਤੀ ਦੂਰ ਦਾ ਪਰਲੀ ਜ਼ਿਆਦਾ ਅੱਗੇ ਹੋ ਗਈ।
ਜਾਂ ਤੂੰ ਕੰਦਾ ਲਾਉਣ ਲੱਗਾ ਨਾ ਫਸ ਜਾਂਦਾ ਉਹਨੇ ਤਾਂ ਆਪੂ ਦਿਸ ਜਾਣਾ।
ਲਓ ਦੇਖ ਡਬਲ ਹਿੱਸੇ ਵਾਲਾ ਜਾ ਰਿਹਾ ਹੈ
ਕਿੰਨੇ ਫੁੱਟ ਹੋਊਗਾ ਇਹ?
ਬਾਈ। ਦੇਖਦੇ ਹੋਣੇ ਵੀ ਅਸੀਂ ਪਰਾਲੀ ਚੱਕੂਗੇ।
ਉਹ ਗਾਹਾਂ ਲੰਘ ਗਏ, ਮੈਨੂੰ ਲੱਗਦਾ ਨੇ ਉਹ ਚੱਕਣੀ ਹੋਣੀ ਇੱਧਰ
ਕਿਹੜੀ
ਆ ਬਣਾਉਣ ਲੱਗੇ ਜਿਹੜੀ।
ਜੱਗੇ ਵਾਲੀ ਬਣਾਉਣ ਲੱਗੇ ਉਹਨਾਂ ਨੇ ਉੱਧਰ ਚੱਕਣੀ ਹੋਣੀ ਹਾਲੇ
ਹਾਂ, ਉਹ ਤਾਂ ਹੀ ਇੱਕ ਲੱਖ ਤਾਂ ਰੁਕ ਨਹੀਂ ਲਿਆ ਨੇ।
ਬਾਈ। ਫੋਰ ਬਾਈ ਫੋਰ ਹੀ ਚਾਹੀਦਾ ਇਹਦੇ ਨੂੰ ਹੈ।
ਹਾਂ,
ਆ ਤੇ ਰੇਲ ਗੱਡੀ ਦਾ ਡੱਬਾ ਹੀ ਹੈ ਇਹ ਤਾਂ। ਇਹ ਤਾਂ ਇਹ ਤਾਂ ਆਉਣਾ ਜੀ ਰਹਿ ਜਾਣਾ ਮੈਨੂੰ ਲੱਗਦਾ।
ਬੱਦਲ ਜੇ ਰੋਜ਼ ਹੀ ਹੋ ਜਾਂਦੇ ਆ ਹਨਾ। ਇੱਕੋ ਵੇ ਹਲੇ ਡੇਢ ਫੇਰ
ਡੇਢ ਇਹ ਤਾਂ ਦਿਖਣਾ ਵੀ ਨਹੀਂ। ਪਿੱਛੇ ਵੀ ਦੇਖ ਲਓ ਕਿਤੇ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਖਿੰਡ ਦੇਵੇ। ਕਿੱਥੇ ਲਿਆਇਆ ਇਹ ਜਿੰਨਾ
ਡੌਲੇ ਡੌਲੇ ਲੈ ਕੇ ਆਏ।
ਵਧੀਆ ਯਾਰ, ਐਸਐਮਐਸ ਲਾ ਲਿਆ ਕਿੱਥੇ ਹੋਈਆਂ ਸਾਫ ਸੁਫ ਹੈ ਕਿ ਨਹੀਂ ਹੈ। ਇੰਨੇ ਕੁ ਨੂੰ ਕਿਆ।
ਇੱਥੇ ਕਿਹੜਾ ਜ਼ੋਰ ਲੱਗਣਾ
ਹਾਂ ਖੰਡਾਉਣਾ ਹੀ ਹੈ ਇਹਨੇ ਹੈ।
ਲਾ, ਹੋਰ ਕੀ ਆ। ਤੇਰਾ ਬਾਹ ਬਈਏ ਖਾਸਾ ਚੱਕਿਆ ਜਾਣਾ ਖਾਸਾ ਕੁਛ।
ਹੂੰ ਨਾਲੇ ਪਟਾਸ ਬਣਦੀ ਇਹਦੀ। ਸਮਝ ਗਿਆ। ਉਹ ਇਹ ਕਿਹੜਾ ਜ਼ਿਆਦਾ ਲਾਂਗਾ ਯਾਰ, ਕਿਆ ਇਹਦੇ ਬਾਰੇ ਪੱਤਾ ਤਾਂ ਹੈ ਹੀ ਨਹੀਂ
ਅਰੇ ਲੱਗਣਾ ਤੇਰਾ ਬਣ ਜਾਣਾ। ਆਹ ਤਾਂ ਬੋਦਾ ਹੋਇਆ ਵੈਲਾ, ਇਹ ਤਾਂ ਖਤਮ ਹੈ।
ਹੈ। ਹੂੰ
ਉਹ ਉਹਦੇ ਕਣਾ ਦੀ ਥ੍ਰੈਸ਼ਰ ਵਾਂਗੂ
ਹੈ ਹਾਂ ਧੂੜ ਕੱਢੀ ਪਈ ਐ।
ਖੁਸ਼ ਹੋਇਆ ਪਿਆ ਅੱਜ ਵੀ ਮੈਂ ਦੂਈ
ਲੋ ਬਾਈ ਇੱਧਰ ਆ ਗਿਆ, ਕਿਆਰਾ ਰਹਿ ਗਿਆ ਬਸ, ਇਹ ਵੀ ਸਾਰਾ ਚੱਕ ਤਿਆ। ਇਹ ਖੇਤ ਵੀ ਦੇਖੋ ਲੱਗਦਾ ਵੀ ਇਹਦੇ ਉੱਪਰ ਫੂਸ ਪਿਆ ਹੈ।
ਵਿੱਚੇ ਇੱਧਰ ਬਾਈ ਆ ਆ ਗਿਆ ਟਰੈਕਟਰ ਘੁੰਮ ਗਏ ਉਹ। ਐਡੇ ਟਰੈਕਟਰ ਦਾ ਪੰਗਾ ਵੀ ਬਹੁਤ ਆ ਬਾਈ, ਕਹਿੰਦਾ ਉੱਧਰ ਤਾਰਾਂ ਵੀ ਲੱਗਦੀਆਂ ਤੇ ਖੇਤ ਵੀ ਗਿੱਲਾ ਏ। ਤੇ ਹੁਣ ਇੱਧਰ ਨੂੰ ਪੁੱਛਦੇ ਤੇ ਵੀ ਐਡਾ ਟਰਾਲਾ ਇੱਧਰ ਨੂੰ ਇੱਧਰ ਨੂੰ ਹੀ ਮੁਸ਼ਕਿਲ ਹੀ ਚੜ੍ਹਦਾ ਇਹਦਾ। ਉਹ ਮੋੜ ਤੇ ਅੱਗੇ ਜੱਗੇ ਦੀ ਪਰਾਲੀ ਬਣਾਉਣ ਆਏ, ਪਰਾਲੀ ਬਹੁਤ ਆ ਬਾਈ ਇਹ। ਆ ਆ ਮਸ਼ੀਨ ਨਿਊ ਹੋਲੈਂਡ ਵਾਲਿਆਂ ਦੀ ਆ, ਸਿੰਗਲ ਟਾਇਰ ਹੀ ਆ ਬਾਈ, ਕਰੇ ਬਾਈ ਡਬਲ ਆ, ਸਿੰਗਲ ਅੱਗੇ ਪਿੱਛੇ ਦੋ ਆ, ਹੈ ਸਿੰਗਲ ਟਾਇਰ ਆ। ਹਵਾ ਨਾਲ ਬਾਈ ਉੱਪਰੇ ਉੱਠਦਾ। ਆ ਦੇਖੋ ਲੈ ਬਾਈ ਉੱਧਰ ਵੀ ਚਲਾ ਦਿਆ ਉਹਨੇ। ਆ ਇੱਕ ਵਾਰ ਝਟਕਾ ਜਿਵੇਂ ਜਿਵੇਂ ਉਹ ਪੰਪ ਜਾ ਮਾਰੀ ਜਾਂਦੇ ਨਾ, ਉਵੇਂ ਉਵੇਂ ਇਹ ਫਿਰ ਟਰੈਕਟਰ ਨੂੰ ਵੀ ਹੌਂਕੇ ਜਿਹੇ ਦਵਾਈ ਜਾਂਦੀ ਆ। ਓਏ ਆ ਆ ਠਰ ਠਰ, ਜਿਵੇਂ ਜਿਵੇਂ ਉਹਦਾ ਜ਼ੋਰ ਲੱਗਦਾ ਗੱਠ ਬਣਾਉਣ ਨੂੰ। ਕਿੰਨੇ ਕਿੱਦਾਂ ਠੀਕ ਹੈ? ਹੈਂ ਫਰਕ ਹੈ? ਫਿਰ ਵਿੱਕੀ ਨਾਲ ਦੇ ਵੱਢਣੇ ਆ ਬਾਈ, ਉਹ ਉੱਥੇ ਸਾਹਮਣੇ ਉਹ ਕੋਠੀ।
ਬਸ ਹੁਣ ਦਾਤੀ ਦਾ ਕੰਮ ਨਿਬੜ ਗਿਆ,
ਹੂੰ
ਦਾਤੀ ਲੈ ਕੇ ਜਾਣੀ ਹੈ।
ਲੈ ਬਾਈ ਟਰਾਲਾ ਪੌਣਾ ਵੀ ਨਹੀਂ ਹੋਇਆ ਬਾਈ, ਪੌਣਾ ਟਰਾਲਾ ਹੋ ਗਿਆ। ਪਰ ਐਂ ਤਾਂ ਬਾਈ ਜੇ ਕਿਤੇ ਮੈਂ ਆਪਣੇ ਵਾਲਾ ਲਿਆਉਂਦਾ ਨਾ ਤੁਹਾਨੂੰ ਬੁੱਗੂ ਵੱਜ ਜਾਣਾ ਤਾਂ। ਇਹ ਅਠਾਰਾਂ ਫੁੱਟ ਆਏ, ਚਾਹੇ ਨਾ ਵੀ ਵਾਧਾ ਆਣੇ ਹੋ ਜਾਣੀ ਦੀ ਵੀ। ਹਾਂ ਚਲੋ ਜੋ ਹੋ ਗਈ ਠੀਕ ਹੈ। ਮੈਨੂੰ ਆ ਖੇਤਾਂ ਤੇ ਸੱਠ ਕੁਇੰਟਲ ਵੀ ਜੀਰੀ ਲੱਗਦੀ ਨਹੀਂ ਵੀ ਹੋਊਗੀ। ਆਹ ਫਾਂਟ ਰਹਿ ਗਈ ਇੱਕ।
ਲਓ ਜੀ ਬਾਈ, ਵਿੱਕੀ ਨਾਲ ਦੇ ਆ ਗਿਆ ਇੱਥੇ। ਇਹ ਵੀ ਆਹੀ ਹਾਲ ਆ, ਉੱਚੀ ਨੀਵੀਂ ਉੱਚੀ ਨੀਵੀਂ ਹਿਸਾਬ ਦੇ ਨਾਲ ਦੇਖ ਕੇ ਵੱਢਦੇ ਸਾਰੇ ਇਕੱਠੇ ਵੀ ਕਰੂਗਾ। ਉਹ ਰਹਿਣ ਦੇ,
ਉਹਨਾਂ ਨੂੰ ਕਿਹਾ ਵੀ ਹੁਣ ਚਲੀ ਮਾਰ।
ਚੱਲਣ ਦੇ ਚੱਲ ਹੁਣ। ਹੈ ਚਾਚਾ ਜੀ, ਝਾੜ ਬਹੁਤ ਐ ਐਤਕੀ, ਪਾਰਟੀ ਪੂਲਟੀ ਕਰ ਲੋ। ਗਾਲਾਂ ਕੱਢੂਗਾ ਦੋ ਫਿਰ, ਜਦ ਤੱਕ ਟਿਕਣਾ ਨਹੀਂ ਹੈ।
ਹਾਂਜੀ,
ਚਿੰਨ ਝਾੜ ਵਧੀਆ ਆਇਆ ਦੇਖੋ, ਹੈ
ਸਤਿ ਸ਼੍ਰੀ ਅਕਾਲ ਜੀ।
ਅੱਧਾ ਟਰਾਲਾ ਵੀ ਨਹੀਂ ਹੋਇਆ ਬਸ।
ਉਹ ਮਹਾ ਪੇ ਹੋ ਤਾਂ ਗਿਆ, ਨਾਲੇ ਕਿ ਭੇਜਿਆ ਕੂਕਰ ਕਿਹਦਾ ਗਿਆ, ਭਰ ਕੇ ਕਿਹਦਾ ਗਿਆ ਹੈ?
ਹੈ ਕਿਹੜਾ ਕਹਿੰਦਾ ਭਰ ਕੇ ਕਿੱਧਰ ਗਿਆ?
ਇੱਕ ਘਰਾਂ ਪਹੁੰਚਾਏ ਆਏ ਆ ਇਹ।
ਇੱਕ ਕਰਾ ਪੰਜਾਹ ਦਿਆ।
ਮੈਂ ਦੇਖ ਲਿਆ, ਮੈਨੂੰ ਪਤਾ ਨਾ।
ਹਾਂ ਹੋਰ ਹੋਰ ਹੋਰ
ਕਹਿੰਦਾ ਤੂੰ ਬੜੇ ਬੜੇ ਟਰਾਲੇ ਲਿਆ ਤਾਂ ਕਿ ਵੀ ਪੰਜ ਚਾਰ ਭਰੂ ਇਕੱਠੇ ਹੀ
ਪਾਲਟੀ ਕਿਹਦੇ ਕਰੀ ਹੁਣ?
ਐਤਕੀ ਰਗੜਦੇ ਚਾਚਾ ਜੀ।
ਪਾਲਟੀ ਕਰੂਗੇ।
ਜਮਾਂ ਹੀ ਲਾਤੇ ਸਿਰੇ।
ਹਾਂ
ਚਲੋ ਕੋਈ ਨਹੀਂ, ਜੋ ਕਰੇ ਕਰਤਾਰ।
ਹੂੰ ਸਹੀ ਗੱਲ, ਐਤਕੀ ਤਾਂ ਜਮਾ ਹੀ ਉਹ ਕਰਤੇ।
ਕੋਈ ਨਹੀਂ, ਦਿਲ ਨਹੀਂ ਛੱਡਣਾ, ਕੋਈ ਨਹੀਂ, ਰੱਬ ਆਪੇ ਦਊ ਕਿਸੇ ਪਾਸੇ ਤੇ ਫੇਰ ਦੇ ਦਊ।
ਨਾ ਨਾ ਚੱਲ ਕੋਈ ਨਹੀਂ ਚਾਚਾ ਜੀ। ਉਹ ਬਾਈ ਦਾ ਬੜਾ ਉਹ ਹੈ ਨਾ, ਗਏ ਤੇ ਤੁਸੀਂ ਪਰ?
ਹਾਂ ਯਾਰ, ਉਹਦਾ ਪਤਾ ਲੱਗਿਆ ਮੈਨੂੰ। ਮੈਂ ਤਾਂ ਬਾਹਰ ਤੇ ਆਉਣਾ,
ਅੱਛਾ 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 ਅੱਛਾ,
ਬਾਹਰ ਤੇ ਹੀ ਆਉਣਾ।
ਠੀਕ ਹੈ ਠੀਕ ਹੈ। ਉਹ ਸਿੱਧੇ ਹੀ ਲੈ ਗਿਆ। ਅੱਛਾ, ਉੱਥੇ ਤੇ ਮੋੜੂਗਾ।
ਉਹ ਤੱਕ ਹੈ।
ਹਾਂ ਹਾਂ, ਅੱਗੇ ਵੀ ਡੋਲ ਆਈ, ਅੱਗੇ ਵੀ ਡੋਲ ਆ।
ਮੈਂ ਤਾਂ ਡੌਲ ਆ ਵਿਚਾਲੇ, ਚੱਲ ਕਰੀ ਜਾਣ ਦੇ। ਹਾਂ ਵੀ ਡੌਲ ਆ, ਉੱਥੇ ਦਾ ਕੌਣ, ਉੱਥੇ ਗਾਹਾਂ ਪਰਾਂ ਦੋ ਜੁੜੀਆਂ ਪਰਲੇ
ਨਹੀਂ ਉਹ ਤਾਂ ਪਰਲੇ ਤਾਂ ਹੈਗੇ ਆ।
ਉਹ ਵੀ ਇਹੋ ਜਿਹੀ ਹੈ।
ਸਭ ਕੋਈ ਤੇ ਤੇ ਵੀ ਗਾਹਾਂ ਗਾਹਾਂ ਘੱਟੇ ਘੱਟ ਹੈ।
ਉਹ ਚਾਚਾ ਜੀ ਅਬ ਕਹਿੰਦਾ ਵੀ ਆਹਾ ਹਲੇ ਫੇਰ ਵੀ ਠੀਕ ਆ, ਉਧਰ ਹੋਰ ਵੀ ਮਾੜੀ ਆ।
ਹੋਏ ਉਹ ਨਹੀਂ ਜਮੇ ਹੋਏ ਲੈ, ਮਤਲਬ ਜਮੇ ਹੀ ਨਹੀਂ ਹੈ। ਉਹ ਤਾਂ ਇੱਕ ਚੱਲ ਘੁਮਾ ਦੇਣੀ ਵਿੱਚ ਹੈ, ਉਹ ਨਹੀਂ
ਅੱਛਾ ਬਾ ਹੁਣ ਕਿਆ ਕਰੇ ਹੈ।
ਗੁੱਡਾ ਕੱਟ ਲਾ ਕੇ ਲੈ ਗਿਆ ਤਾਂ ਵਿੱਚ ਹੀ ਪੰਦਰਾਂ ਕਿਲੋ ਹੋਏ ਕੀਲੇ ਦੇ ਕੱਟ ਚੋਂ ਪਾਰ ਸਾਰ ਵੱਡੇ ਪਏ ਅੰਦਰ, ਉਹ ਦੇਖ ਲੈ ਪਏ ਅੰਦਰ ਮੇਰੇ ਕੋਲ।
ਇੱਕ ਕਿੱਲੇ ਦੇ ਪੱਟ ਹੈ ਫੇਰ।
ਮੈਂ ਕਿਹਾ ਵੀ ਬਹੁਤ ਆ ਭਾਈ, ਪੰਦਰਾਂ ਕਿਲੋ ਦੇ ਦੇ ਦਿੱਤੇ ਤਾਂ।
ਹਾਂ
ਉਹ ਵੀ ਵਿੱਚ ਪਹਿਲਾਂ ਹੋਣਗੇ ਮਾੜੇ ਮੋਟੇ ਕੋਲ।
ਕੌਣ ਲੈ ਕੇ, ਕਿਹਨੇ ਲਾਇਆ ਤਾ ਗੁੱਡੇ ਨੇ?
ਰੋਜਾ ਵੱਢ ਕੇ ਆਇਆ ਤਾਂ ਪਰਾਂ ਉੱਧਰ ਤੇ ਉਹ ਮੁੜ ਕੇ ਖਾਲੀ ਆਉਂਦਾ ਤਾ।
ਅੱਛਾ ਅੱਛਾ ਅੱਛਾ।
ਉਹ ਮੇਰੇ ਵਾਲੇ ਨੂੰ ਫਿਰ ਕਹਿੰਦਾ ਵੀ ਮੈਂ ਇੱਧਰ ਨੂੰ ਇੱਧਰ ਨੂੰ ਇੱਥੇ ਨੂੰ ਚੜਾਉਣਾ ਕੁਲਦੀਪ ਕਹਿੰਦਾ ਟਰਾਲਾ ਆਉਣਾ। ਕਹਿੰਦਾ ਮੈਂ ਕੱਟ ਲਾ, ਮੈਂ ਤੂੰ ਮੇਰੇ ਕਹਿੰਦਾ ਲੱਭੇ ਲਾ ਲਾ ਕੱਟ।
ਲਓ ਬਈ, ਟੱਪਰਿਆ ਪਿੰਡ 'ਚ ਨਾ ਬੋਰ ਹੋਇਆ ਇਹ। ਹੁਣ ਟੈਂਕੀ ਲੱਗੂਗੀ, ਪਾਣੀ ਵਾਲੀ ਟੈਂਕੀ। ਹੁਣ ਹਜ਼ਾਰ ਫੁੱਟ, ਨੌ ਸੌ ਫੁੱਟ, ਪਤਾ ਨਹੀਂ। ਦੇਖੋ ਪਾਣੀ, ਮੋਟਰ ਦਾ ਪਾਣੀ ਦੇਖੋ ਬਾਈ। ਟੈਂਕੀ ਬਣੂਗੀ ਉਰੇ। ਆਹ ਪਿੰਡ ਨੂੰ ਪਾਣੀ ਵਾਲੀ ਟੈਂਕੀ ਹੈ ਨਹੀਂ ਦੀ, ਹੁਣ ਪਾਣੀ ਵਾਲੀ ਟੈਂਕੀ ਲੱਗੂਗੀ। ਪਾਣੀ ਸਾਫ਼ ਹੋ ਰਿਹਾ ਹੁਣ। ਆਹ ਲਓ ਦੇਖੋ ਕਿੰਨਾ ਪਾਣੀ ਹੈ, ਕਿੱਥੇ ਮਾਰਦੀ ਹੈ, ਦਸ ਫੁੱਟ ਦੂਰ ਪਾਣੀ ਮਾਰਦੀ ਹੈ ਮੋਟਰ।